27 ਅਪ੍ਰੈਲ ਨੂੰ ਰਣਜੀਤ ਐਵਨਿਊ ਰੋਜ਼ ਗਾਰਡਨ ਵਿੱਚ ਸਿੱਖ ਆਗੂ ਤੇ ਸਮਾਜ ਸੇਵੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ ਸਿੱਖ ਕੌਮ ਦੇ ਮਹਾਨ ਜਰਨੈਲ ਹਰਬਖਸ਼ ਸਿੰਘ ਦੀ ਯਾਦ ਵਿੱਚ ਵਾਤਾਵਰਣ ਦਿਹਾੜਾ ਮਨਾਉਣ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਕਿ ਇਸ ਦਿਨ ਆਪਣੇ ਦੇਸ਼ ਦੇ ਸ਼ਹੀਦ ਹੋਣ ਵਾਲੇ ਯੋਧੇ ਜਰਨੈਲਾਂ ਦੇ ਨਾਮ ਤੇ ਵੱਧ ਤੋਂ ਵੱਧ ਰੁੱਖ ਲਗਾਏ ਜਾਣਗੇ ਤੇ ਲੋਕਾਂ ਨੂੰ ਵਾਤਾਵਰਣ ਨੂੰ ਬਚਾਉਣ ਲਈ ਜਾਗਰੂਕ ਕੀਤਾ ਜਾਵੇਗਾ। ਉਹਨਾਂ ਇਸ ਸਮਾਜ ਵਿੱਚ ਹਰ ਸਮਾਜ ਸੇਵੀ ਜਥੇਬੰਦੀ ਤੇ ਐਨਜੀਓ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਖੜਾ Amritsar, Amritsar ਉਸ ਜਗ੍ਹਾ ਤੇ ਖੜਾ ਰਣਜੀਤ ਐਵੀਨਿਊ ਰੋਜ਼ ਗਾਰਡਨ, ਜਿੱਥੇ ਕਹਿੰਦੇ ਸੀ ਗੇ ਮੇਲਾ ਹੋਣ ਜਾ ਰਿਹਾ। ਨਵਾਂ ਹੀ ਮੇਲਾ ਵੇਖ ਲਿਆ। ਕਹਿੰਦੇ ਕਬੱਡੀ ਦੇ ਮੇਲੇ ਵੇਖੇ, ਸ਼ਹੀਦਾਂ ਸਿੰਘਾਂ ਦੇ ਮੇਲੇ ਵੇਖੇ, ਤੀਆਂ ਦੇ ਮੇਲੇ ਵੇਖੇ, ਨਵਾਂ ਹੀ ਮੇਲਾ ਜਿਹੜਾ ਕੱਲ ਦਾ ਬੜਾ ਸੋਸ਼ਲ ਮੀਡੀਆ ਤੇ, ਔਰ ਕੱਲ ਵੀ ਅਸੀਂ ਆਏ ਸੀ, ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹਾ ਇੱਥੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ। ਨਾ ਇੱਥੇ ਪਹਿਲਾਂ ਕੁਝ ਇਦਾਂ ਦਾ ਹੋਇਆ ਤਾਂ ਨਾ ਅਸੀਂ ਹੁਣ ਹੋਣ ਦੇਵਾਂਗੇ। ਇੱਥੇ 27 ਅਪ੍ਰੈਲ ਨੂੰ ਇੱਕ ਪ੍ਰੋਗਰਾਮ ਹੁਣ ਅਸੀਂ ਰੱਖਿਆ ਹੈ, ਉਹ ਰੱਖਿਆ ਹੈ ਜਨਰਲ ਹਰਬਖਸ਼ ਸਿੰਘ। ਜਨਰਲ ਹਰਬਖਸ਼ ਸਿੰਘ ਉਹ ਸ਼ਖਸੀਅਤ ਆ ਜਿਸ ਦੇ ਬਾਰੇ ਮੈਨੂੰ ਲੱਗਦਾ ਕਿ ਦੱਸਣ ਦੀ ਲੋੜ ਨਹੀਂ। ਜਦੋਂ ਨੈਟ ਤੇ ਸਰਚ ਕਰੋਗੇ ਤੇ ਇੱਕ ਬਹੁਤ ਵੱਡਾ ਵਿਲੱਖਣ ਇਤਿਹਾਸ ਜਿਸ ਦਾ ਨਿਕਲ ਆਊਗਾ। ਉਸ ਜਨਰਲ ਹਰਬਖਸ਼ ਸਿੰਘ ਦੀ ਯਾਦ ਵਿੱਚ ਉਸ ਦਿਨ ਇੱਥੇ ਨਾਲੇ ਤੇ ਰੁੱਖ ਲਾਏ ਜਾਣਗੇ ਔਰ ਨਾਲੇ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਜਾਊਗਾ, ਕਿਉਂਕਿ ਇੱਕ ਐਸੀ ਸ਼ਖਸੀਅਤ ਉਹ ਜਨਰਲ ਹਰਬਖਸ਼ ਸਿੰਘ, ਜਿਸ ਵੇਲੇ 1965 ਦੀ ਜੰਗ ਹੋਈ ਸੀ, ਉਸ ਵੇਲੇ ਜਦੋਂ ਹਮਲਾ ਕਰਤਾ ਸੀ ਪਾਕਿਸਤਾਨ ਨੇ ਭਾਰਤ ਤੇ, ਤੇ ਚੌਧਰੀ ਸਾਹਿਬ ਜਿਹੜੇ ਸਾਡੇ ਆਰਮੀ ਦੇ ਚੀਫ ਸੀ, ਉਹਨਾਂ ਨੇ ਫੋਨ ਕੀਤਾ ਜਨਰਲ ਹਰਬਖਸ਼ ਸਿੰਘ ਨੂੰ ਕਿ ਦਿੱਲੀ ਬਚਾ ਲਓ, Amritsar ਛੱਡ ਦਿਓ। ਔਰ ਉਸ ਸਿੱਖ ਯੋਧੇ ਨੇ ਇੱਕ ਗੱਲ ਕਹੀ ਸੀ ਕਿ ਨਹੀਂ, ਪਹਿਲਾਂ ਸਾਡੇ ਤੋਂ ਨਨਕਾਣਾ ਸਾਹਿਬ ਚਲ ਗਿਆ, ਹੁਣ Amritsar ਅਸੀਂ ਨਹੀਂ ਜਾਣ ਦਿਆਂਗੇ। ਉਸ ਯੋਧੇ ਜਰਨੈਲ ਨੂੰ ਜਿਸ ਵੇਲੇ ਲਾਲ ਬਹਾਦਰ ਸ਼ਾਸਤਰੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ, ਕਈ ਪਾਸਿਓਂ ਦਬਾਅ ਪਾਇਆ ਗਿਆ, ਪਰ ਉਸ ਯੋਧੇ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਇਹ Amritsar ਸਾਡੇ ਕੋਲ ਅੱਜ ਰੱਖਿਆ, ਕਿਉਂਕਿ ਨਨਕਾਣਾ ਸਾਹਿਬ ਚਲ ਗਿਆ ਸੀ, Amritsar ਵੀ ਚਲ ਜਾਣਾ ਸੀ। 27 ਅਪ੍ਰੈਲ ਨੂੰ ਇੱਥੇ ਪ੍ਰੋਗਰਾਮ ਅਸੀਂ ਕਰਾਂਗੇ ਸਰਦਾਰ ਹਰਬਖਸ਼ ਸਿੰਘ ਦੀ ਯਾਦ ਨੂੰ ਸਮਰਪਿਤ, ਔਰ ਉਹ ਜਿਹੜਾ ਪ੍ਰੋਗਰਾਮ ਅਸੀਂ ਪੂਰਾ ਦਿਨ ਇੱਥੇ ਕਰਾਂਗੇ। ਸੋ ਮੇਰੀ ਜਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਭਰਾਓ ਜ਼ਰੂਰ ਪਹੁੰਚਿਓ। ਕੱਲ ਦਾ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਸੀ ਸ਼ੋਸ਼ਾ ਜਿਹਾ, ਉਹ ਨਾ ਤੇ ਹੋਣਾ ਜੇ ਤੇ ਨਾ Amritsar ਦੀ ਧਰਤੀ ਤੇ ਕਿਸੇ ਨੇ ਪ੍ਰਵਾਨ ਕਰਨਾ। ਇਹ Amritsar ਧਰਤੀ ਕਿਸ ਦੀ ਆ? ਇੱਥੇ ਬਾਬਾ ਦੀਪ ਸਿੰਘ ਵਰਗੇ ਯੋਧੇ ਜਰਨੈਲਾਂ ਨੇ ਆਪਣਾ ਸੀਸ ਭੇਟ ਕਰਕੇ ਸਤਿਗੁਰ ਨੂੰ ਫਿਰ ਜਾ ਕੇ ਮਾਝੇ ਦੀ ਜਰਨੈਲੀ ਮਿਲੀ, ਫਿਰ ਖਿਤਾਬ ਮਿਲਦੇ ਆ। ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਦਾ ਇਤਿਹਾਸ ਪੜ੍ਹ ਲਿਓ, Amritsar ਦਾ ਬਹੁਤ ਵੱਡਾ ਇਤਿਹਾਸ ਆ। ਔਰ ਇੱਥੇ ਸ਼ਹੀਦਾਂ ਨੇ ਜਿਨ੍ਹਾਂ ਨੇ ਲਹੂ ਡੋਲਿਆ, ਇਹ ਉਹਨਾਂ ਦੀ ਧਰਤੀ ਆ। ਕਿਤੇ ਨਾ ਕਿਤੇ ਇਹ ਸ਼ਰਾਰਤੀ ਅਨਸਰ ਜਿਹੜੇ ਸਿਰ ਚੁੱਕ ਰਹੇ ਆ, ਨਾ ਅਸੀਂ ਚੁੱਕਣ ਦੇਵਾਂਗੇ। ਕੱਲ ਦਾ ਅਸੀਂ ਦੇਖ ਰਹੇ ਆ ਕਿ ਇਹਨਾਂ ਦੇ WhatsApp group ਜਿਹੜੇ ਆ, ਉਹਨਾਂ ਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ ਤੇ ਜਿਹੜੇ ਮੈਸੇਜ ਉਹਨਾਂ ਤੇ ਆ ਰਹੇ ਬਾਹਰ ਦੇ ਨੰਬਰਾਂ ਤੋਂ। ਔਰ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰੂੰ, ਇਹਦੀ ਜਾਂਚ ਕਰੋ। ਇਹ ਬੜੇ ਵੱਡੇ ਲੈਵਲ ਦਾ ਕੋਈ ਸਕੈਮ ਹੈ ਜਿਹੜਾ ਜੋ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਆਇਆ।